ਅੱਜ ਸ਼ੂਰ ਹਸਪਤਾਲ ਵਿੱਚ ਅੰਮ੍ਰਿਤਸਰ ਲੋਕ ਸਭਾ ਦੀ ਚੋਣਾਂ ਦੇ ਭਾਜਪਾ ਉਮੀਦਵਾਰ ਸਰਦਾਰ ਤਰਨਜੀਤ ਸਿੰਘ ਸੰਧੂ ਮੁੱਖ ਤੌਰ ਤੇ ਪਹੁੰਚੇ ਅਤੇ ਡਾਕਟਰਾਂ ਦੇ ਨਾਲ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ ਅਤੇ ਵੋਟ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਜੇਪੀ ਸ਼ੂਰ, ਡਾਕਟਰ ਸੂਰਜ ਸ਼ੂਰ, ਅਵਿਨਾਸ਼ ਅਤੇ ਆਦਿ ਮੈਂਬਰ ਮੌਜੂਦ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਤੁਹਾਡਾ ਬਹੁਤ ਥੈਂਕਫੁਲ ਹਾਂ ਕਿ ਤੁਸੀਂ ਮੈਨੂੰ ਅੱਜ ਓਪਰਚੁਨਿਟੀ ਦਿੱਤੀ ਹੈ ਇੱਕ ਬੜੇ ਪ੍ਰੋਫੈਸ਼ਨਲ ਗਰੁੱਪ ਨਾਲ ਗੱਲ ਕਰਨ ਦੀ, ਕਿਉਂਕਿ ਮੈਂ ਕਰ ਰਿਹਾ ਤੇ ਆਪ ਬੜਾ ਸਾਰਿਆਂ ਦਾ ਕੀਮਤੀ ਪ੍ਰੋਫੈਸ਼ਨਲ ਟਾਈਮ ਹੈ। ਅਸੀਂ ਇਹ ਰੋ ਕਿ ਦੁਨੀਆ ਦੀ ਕੀ ਸਿਚੁਏਸ਼ਨ ਹੋ ਰਹੀ ਹੈ ਤੇ ਭਾਰਤ ਅੱਜ ਕਿੱਥੇ ਖੜਾ ਹੈ। ਸਕਿਲਡ ਪਰਸੋਨਲਸ ਚਾਹੀਦੇ।
ਹੀ ਪ੍ਰਸਿੱਧ ਕਾਲਜ ਹੈ, ਉਹਦੇ ਪ੍ਰਿੰਸੀਪਲ ਰਹੇ। ਅਸੀਂ ਤੇ ਕੰਮ ਨਹੀਂ ਕੀਤਾ, ਪਰ ਡੀਏਵੀ ਦੇ ਨਾਲ 66 ਤੋਂ ਕੰਮ ਕਰ ਰਹੇ। ਮੈਂ ਐਜ਼ ਪ੍ਰਿੰਸੀਪਲ 18 ਸਾਲ ਕੰਮ ਕੀਤਾ, ਐਜ਼ ਡਾਇਰੈਕਟਰ ਡੀਏਵੀ ਇੰਸਟੀਟਿਊਸ਼ਨਸ ਕੰਮ ਕੀਤਾ, ਅੱਜ ਇੱਕ ਟਰਸਟੀ ਦੇ ਵਿੱਚ।
ਦੇਖੋ, ਹੈਲਥ ਕੇਅਰ ਸੈਕਟਰ ਇੱਕ ਬਹੁਤ ਹੀ ਇੰਪੋਰਟੈਂਟ ਏਰੀਆ ਆ, ਇਹਦੇ 'ਚ ਕੋਈ ਡਿਸਪਿਊਟ ਨਹੀਂ ਆ। ਕਈ ਏਰੀਆ, ਕਈ ਬਿਮਾਰੀਆਂ ਸਾਡੇ ਸ਼ਹਿਰ 'ਚ ਸਫਾਈ ਨਾਲ, ਡਰੱਗਸ ਨਾਲ ਕਨੈਕਟਡ ਨੇ ਤੇ ਅੱਜ ਇਹਨਾਂ ਨਾਲ ਬੜੀ ਖੁੱਲ੍ਹ ਕੇ ਵਾਰਤਾ ਹੋਈ ਆ। ਮੇਰਾ ਜਿਹੜਾ ਵਿਜ਼ਨ ਡਾਕੂਮੈਂਟ ਹੈ, ਉਹਦੇ ਵਿੱਚ ਬਹੁਤ ਕਲੀਅਰਲੀ ਹੈਲਥ ਕੇਅਰ ਸੈਕਟਰ ਦੇ ਇਨੀਸ਼ੀਏਟਿਵਸ ਪੁੱਟ ਆਊਟ ਕੀਤੇ ਨੇ। ਮੈਂ ਇਹਨਾਂ ਨਾਲ ਵੀ ਸ਼ੇਅਰ ਕੀਤਾ, ਇਹਨਾਂ ਨੇ ਹੋਰ ਵੀ ਕੁਝ ਦੱਸਿਆ ਜਿਨ੍ਹਾਂ ਨੂੰ ਅਸੀਂ ਇਨਕਲੂਡ ਕਰਾਂਗੇ ਤੇ ਮੈਨੂੰ ਇਹੋ ਹੀ ਖੁਸ਼ੀ ਹੈ ਕਿ ਹੁਣ ਅਸੀਂ ਸਾਰੇ ਮਿਲ ਕੇ ਡਿਵੈਲਪਮੈਂਟ ਦੇ ਇਸ਼ੂਸ ਤੇ ਗੱਲ ਕਰ ਰਹੇ ਹਾਂ ਤੇ ਉਹਦੇ ਨਾਲ ਡਿਸਕਸ਼ਨ ਨਾਲ ਹੀ ਅਸੀਂ ਅੱਗੇ ਵਧਾਂਗੇ।
ਤੇ ਇਹਨਾਂ ਦੇ ਜਿਹੜੇ ਆਈਡੀਆਜ਼ ਨੇ, ਉਹ ਵੀ ਮੈਂ ਇਨਕੋਰਪੋਰੇਟ ਕਰਾਂਗਾ।
देखिए, तरनजीत संधू जी बहुत ही ज्यादा विजनरी हैं। जो सोच हम सब इंटेलेक्चुअल सोसाइटी की है, वही सोच वो भी रखते हैं। जिन बातों को सोच सोच के हम आइडियाज को दिमाग में रख रख के थक गए हैं, उन्होंने वही हमारी सारे दिल की बातें की हैं। तो मुझे लगता है कि ये जो संधू साहब हैं, he is the one of the best candidate to select, क्योंकि आगे भी हम लोग दो बार अच्छे कैंडिडेट को हरा के भेज चुके हैं। तो मैं तो यही रिक्वेस्ट करूंगी, पॉलिटिक्स से मेरा कोई लेना देना नहीं है, लेकिन we should select the best candidate and in my mind, in my eyes, he is one of the best candidate that we should vote. और लास्ट बट not least, मैं सबसे रिक्वेस्ट करना चाहूँ कि आपका हर एक वोट कीमती है। 1 जून के दिन जाके इलेक्शन में पूरी तरह से पार्टिसिपेट करें और अपना वोट जरूर डालें और साथ में ये भी ख्याल रखें, वोट खराब ना हो।
ਅੱਜ ਸਾਡੇ ਡਾਕਟਰ ਦੀ ਐਸੋਸੀਏਸ਼ਨ ਵੱਲੋਂ ਇੱਕ ਸਵਾਗਤ ਰੱਖਿਆ ਗਿਆ ਸੀਗਾ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਦਾ, ਜਿਹੜੇ ਬੀਜੇਪੀ ਵੱਲੋਂ ਐਮਪੀ ਦੇ ਕੈਂਡੀਡੇਟ ਹੈ। ਉਹ ਆਏ, ਉਹਨਾਂ ਦਾ ਅਸੀਂ ਨਿੱਘਾ ਸਵਾਗਤ ਕੀਤਾ ਔਰ ਉਹਨਾਂ ਨੇ ਕੁਝ ਜਿਹੜੀਆਂ ਗੱਲਾਂ ਕੀਤੀਆਂ, ਉਹਨਾਂ ਦੀ ਜਿਹੜੀ ਸੋਚ ਹੈ, ਬੜੀ ਡਿਵੈਲਪਮੈਂਟ ਵਾਲੀ ਸੋਚ ਹੈ, ਜਿਹਦੇ ਵਿੱਚ ਉਹਨਾਂ ਨੇ ਦੇਖੋ ਪੰਜਾਬ ਦੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ, ਚਾਹੇ ਉਹ ਨਸ਼ਾ ਹੈ, ਚਾਹੇ ਇੱਥੇ ਇੰਡਸਟਰੀ ਡਿਵੈਲਪਮੈਂਟ ਹੈ, ਚਾਹੇ ਸੀਵਰੇਜ ਦੀ ਪ੍ਰੋਬਲਮ ਹੈ, ਚਾਹੇ ਹੋਰ ਵੀ ਜਿਹੜੀ ਜਿਹੜੀ ਪ੍ਰੋਬਲਮਸ ਹੈ, ਉਹਦੀਆਂ ਗੱਲਾਂ ਕੀਤੀਆਂ ਕਿ ਹਾਂ, ਇਹ ਚੀਜ਼ ਠੀਕ ਹੋਣੀ ਚਾਹੀਦੀ ਹੈ। ਔਰ ਉਹਨਾਂ ਦੀ ਇਹ ਸੋਚ ਦੇਖ ਕੇ ਬੜਾ ਅੱਛਾ ਲੱਗਾ ਕਿ ਉਹਨਾਂ ਦੀ ਬੜੀ ਡਿਵੈਲਪਮੈਂਟ ਸੋਚ ਹੈ। ਹਾਂ, ਉਹਨਾਂ ਨੇ ਜਿਹੜੀਆਂ ਦੋ ਗੱਲਾਂ ਜਿਹੜੀਆਂ ਮੈਨੂੰ ਲੱਗਾ ਕਿ ਉਹਨਾਂ ਨੇ ਨਹੀਂ ਕੀਤੀਆਂ, ਮੈਂ ਉਹਨਾਂ ਨਾਲ ਡਿਸਕਸ਼ਨ ਵੀ ਕੀਤੀ ਔਰ ਉਹਨਾਂ ਨੇ ਬੜਾ ਅੱਛਾ ਜਵਾਬ ਵੀ ਦਿੱਤਾ ਹੈ, ਜਿਹਦੇ ਵਿੱਚ ਉਹਨਾਂ ਨੇ ਫਸਟ ਮੈਂ ਕਿਹਾ ਸੀਗਾ ਕਿ ਜਦੋਂ ਵੀ ਡਿਵੈਲਪਮੈਂਟ ਸੋਚਦੇ ਹਾਂ, ਉਹਦੇ ਡਿਵੈਲਪਮੈਂਟ ਦੇ ਵਿੱਚ ਅਸੀਂ ਸ਼ਹਿਰੀ ਵਿਕਾਸ, ਜਦੋਂ ਅੰਮ੍ਰਿਤਸਰ ਦਾ ਵਿਕਾਸ ਕਰਦੇ ਹਾਂ ਤੇ ਅਸੀਂ ਵਾਲਡ ਸਿਟੀ ਏਰੀਆ ਨੂੰ ਛੱਡ ਦਿੰਦੇ ਹਾਂ। ਤੁਸੀਂ ਦੇਖੋ ਪਿਛਲੇ ਜਿਹੜਾ ਵਾਲਡ ਸਿਟੀ ਏਰੀਆ ਬਹੁਤ ਪੁਰਾਣਾ ਹੀ ਬਣਿਆ, ਅੰਦਰ ਤੁਸੀਂ ਗਲੀਆਂ 'ਚ ਜਾਓ, ਛੋਟੀ ਛੋਟੀ ਗਲੀਆਂ ਹੈ ਔਰ ਸੀਵਰੇਜ ਬਲੋਕ ਪਏ ਹੈ, ਨਾਲੀਆਂ ਉਸ ਤਰ੍ਹਾਂ ਹੀ ਹੈ ਜੋ ਪੁਰਾਣੀਆਂ ਨਾਲੀਆਂ ਸੀ, ਬੰਦ ਨਾਲੀਆਂ ਨਹੀਂ ਹੈਗੀਆਂ। ਇਹ ਸਾਰੀਆਂ ਗੱਲਾਂ ਮੈਂ ਸਰ ਨਾਲ ਕੀਤੀਆਂ ਔਰ ਉਹਨਾਂ ਨੇ ਕਿਹਾ ਕਿ ਤੁਸੀਂ ਮੇਰਾ ਮੈਨੀਫੈਸਟੋ ਪੜ੍ਹੋ, ਉਹਦੇ ਵਿੱਚ ਇਹੋ ਹੀ ਕਿਹਾ ਗਿਆ ਹੈ ਕਿ ਜਿਹੜਾ ਦਿਲ ਦੀ ਗੱਲਾਂ ਉਹਨਾਂ ਨੇ ਕੀਤੀਆਂ ਕਿ ਅਸੀਂ ਸ਼ਹਿਰ ਨੂੰ ਜਿਹੜਾ ਵਾਲਡ ਸਿਟੀ ਏਰੀਆ, ਇਹਨੂੰ ਇੱਕ ਯੂਰਪ ਦਾ ਜਿਹੜਾ ਪ੍ਰਾਗ ਸਿਟੀ ਹੈ ਉਹਦੀ ਔਰ ਰੋਮ ਦਾ ਉਹਨਾਂ ਨੇ ਐਗਜ਼ਾਮਪਲ ਦਿੱਤੀ, ਰੋਮ ਐਂਡ ਪ੍ਰਾਗ ਸਿਟੀ the. Prague city ਤੇ ਰੋਮ ਇੱਕ ਐਸਾ ਸ਼ਹਿਰ ਹੈ ਜਿਹਦੇ ਵਿੱਚ ਤੁਸੀਂ ਵਾਲਡ ਸਿਟੀ ਇਸ ਤਰ੍ਹਾਂ ਹੀ ਵਾਲਡ ਸਿਟੀ ਹੈਗੀ ਉੱਥੇ, ਔਰ ਬਾਹਰ ਤੁਸੀਂ ਦੇਖੋ ਇੰਨਾ ਬਿਊਟੀਫੁਲ ਏਰੀਆ ਡਿਵੈਲਪ ਕੀਤਾ ਹੈ, ਪਾਰਕਿੰਗਸ ਡਿਵੈਲਪ ਕੀਤੀਆਂ ਹੋਈਆਂ ਉੱਥੇ ਔਰ ਕਿਤੇ ਵੀ ਕੰਜੈਸ਼ਨ ਨਹੀਂ ਹੈ। ਔਰ ਸਿਟੀ ਦੇ ਵਿੱਚ ਇੱਕ ਟੂਰਿਜ਼ਮ ਹੈ ਜਿਹੜਾ ਵੀ ਇੱਥੇ ਤੁਸੀਂ ਦੇਖੋ ਅੰਮ੍ਰਿਤਸਰ ਦੇ ਵਿੱਚ ਇੱਕ ਟੂਰਿਸਟ ਕਿੰਨਾ ਜ਼ਿਆਦਾ ਹੈ। ਇਹਨੂੰ ਆਪਾਂ ਮੈਡੀਕਲ ਟੂਰਿਜ਼ਮ ਬਣਾ ਸਕਦੇ ਹਾਂ, ਹੋਰ ਟੂਰਿਸਟ ਦਾ ਸੈਂਟਰਸ ਵਧਾ ਸਕਦੇ ਹਾਂ। ਉਹਦੇ ਵਿੱਚ ਇੱਕ ਗੱਲ ਇਹਨਾਂ ਨੇ ਵਾਲਡ ਸਿਟੀ ਏਰੀਆ ਦੀ ਕੀਤੀ ਕਿ ਇਹਨੂੰ ਆਪਾਂ ਡਿਵੈਲਪ ਕਰਾਂਗੇ ਕਿ ਜਿਹੜਾ ਟੂਰਿਸਟ ਆਏਗਾ ਪਹਿਲਾਂ ਸਿਟੀ ਏਰੀਆ ਨੂੰ ਦੇਖਣ ਆਏਗਾ, ਇਹੋ ਜਿਹਾ ਉਹਨੂੰ ਬਣਾਉਣਗੇ ਔਰ ਯੂਰਪ ਦੇ ਸਟਾਈਲ 'ਚ ਬਣਾਉਣਗੇ। ਇਹ ਬੜੀ ਅੱਛੀ ਗੱਲ ਸਰ ਨੇ ਕੀਤੀ ਹੈ। ਔਰ ਦੂਸਰੀ ਗੱਲ ਜਿਹੜੀ ਕੀਤੀ ਹੈ ਕਿ ਇਸ ਟਾਈਮ ਜਿਹੜੀ ਕਰਪਸ਼ਨ ਹੈ ਉਹ ਆਪਣੇ ਚਰਮ ਤੇ ਹੈ। ਔਰ ਮੇਰੀ ਡਿਸਕਸ਼ਨ ਸਰ ਨਾਲ ਅੱਜ ਜਿਹੜੀ ਹੋਈ ਕਿ ਕਰਪਸ਼ਨ ਬਹੁਤ ਜ਼ਿਆਦਾ ਮਾਤਰਾ ਹੈ, ਬਹੁਤ ਜ਼ਿਆਦਾ ਵੱਧ ਗਈ ਹੈ, ਕਰਪਸ਼ਨ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਰਿਹਾ।
ਔਰ ਇਹ ਕਰਪਸ਼ਨ ਦੇਖਦੇ ਹੋਏ ਅਸੀਂ ਲੋਕ ਬਿਲਕੁਲ ਆਪਣੇ ਆਪ ਨੂੰ ਇਹ ਸੋਚਦੇ ਹਾਂ ਕਿ ਇੱਥੇ ਰਹਿਣਾ ਬੜਾ ਮੁਸ਼ਕਲ ਹੋ ਗਿਆ। ਇਹ ਚੀਜ਼ਾਂ ਵੀ ਉਹਨਾਂ ਨੇ ਵਾਅਦਾ ਕੀਤਾ ਹੈ ਕਿ ਅਸੀਂ ਇਹਨੂੰ ਕਰਪਸ਼ਨ ਫ੍ਰੀ ਪੰਜਾਬ ਬਣਾਵਾਂਗੇ, ਕਰਪਸ਼ਨ ਫ੍ਰੀ ਅੰਮ੍ਰਿਤਸਰ ਬਣਾਵਾਂਗੇ। ਇਹ ਸਾਰੀਆਂ ਗੱਲਾਂ ਸੁਣ ਕੇ ਮੈਨੂੰ ਉਹਨਾਂ ਦੇ ਜਿਹੜੀ ਸੋਚ ਹੈ ਔਰ ਬੜੀ ਅੱਛੀ ਸੋਚ ਲੱਗੀ। ਮੇਰੀ ਅੰਮ੍ਰਿਤਸਰ ਵਾਸੀਆਂ ਔਰ ਦੇਸ਼ ਵਾਸੀਆਂ ਨੂੰ ਇਹ ਗੁਜ਼ਾਰਿਸ਼ ਹੈ ਕਿ ਜਿਹੜਾ ਸੱਤਵੇਂ ਚਰਨ ਦਾ ਇਹ ਰਹਿ ਗਿਆ ਹੈ, VOTING ਰਹਿ ਗਈ ਹੈ, ਔਰ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ। ਔਰ ਮੇਰੀ ਇਹ ਸਾਰਿਆਂ ਨਾਲ ਗੁਜ਼ਾਰਿਸ਼ ਹੈ ਕਿ ਅਸੀਂ ਇਹਨੂੰ 80% ਤੱਕ, 80% ਤੱਕ ਇਹਨੂੰ ਆਪਾਂ ਪੋਲ ਕਰੀਏ। ਜੇ 80% ਤੋਂ ਵੀ ਵੱਧ ਕਰ ਸਕਦੇ ਹਾਂ, that is very good, ਪਰ 80% ਵੋਟ ਕਰੀਏ ਔਰ ਵੋਟ ਜ਼ਰੂਰ ਕਰੀਏ। ਤੁਹਾਡਾ ਇੱਕ ਇਹ ਕਰਤੱਵ ਹੈ ਕਿ ਤੁਸੀਂ ਵੋਟ ਕਰੋ, ਤੁਹਾਡਾ ਅਧਿਕਾਰ ਹੈ, ਤੁਹਾਨੂੰ VOTING ਅਧਿਕਾਰ ਦਿੱਤਾ ਗਿਆ। ਜੇ ਤੁਸੀਂ ਆਪਣਾ VOTING ਅਧਿਕਾਰ ਦਾ ਪ੍ਰਯੋਗ ਨਹੀਂ ਕਰਦੇ ਤੇ ਫਿਰ ਕੋਈ ਫਾਇਦਾ ਨਹੀਂ ਹੈ। ਫਿਰ VOTING ਤੁਹਾਡੇ ਰਾਈਟਸ ਖੋਹ ਲੈਣੇ ਚਾਹੀਦੇ ਹੈ। ਔਰ ਹਰ ਬੰਦੇ ਨੂੰ ਸਵੇਰੇ 7 ਵਜੇ ਉੱਠ ਕੇ ਸਭ ਤੋਂ ਪਹਿਲਾਂ ਲਾਈਨਾਂ 'ਚ ਲੱਗ ਕੇ ਵੋਟ ਕਰ ਦੇਣਾ ਚਾਹੀਦਾ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਔਰ ਪੰਜਾਬ ਦੇ ਔਰ ਦੇਸ਼ ਵਾਸੀਆਂ, ਪੰਜਾਬ ਦੇ ਨਿਵਾਸੀਆਂ ਔਰ ਦੇਸ਼ ਵਾਸੀਆਂ ਨੂੰ ਮੇਰੀ ਗੁਜ਼ਾਰਿਸ਼।